ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਗੱਲ ਕਰੀਏ ਜਲੰਧਰ ਦੇ ਵਿੱਚ ਅਹ, ਜੋ ਪਹਿਲੇ ਇੱਕ ਦਿਨ ਪਹਿਲੇ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ ਤੇ ਉਸ ਤੋਂ ਬਾਅਦ ਪੰਜ- ਅਹ, ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ। ਅੱਜ ਅਸੀਂ ਖੜੇ ਹਾਂ ਜਲੰਧਰ ਦੇ ਅਰਜੁਨ ਨਗਰ ਚਾਲੀ ਕੁਆਟਰ ਦੇ ਵਿੱਚ। ਤੁਸੀਂ ਦੇਖ ਰਹੇ ਹੋ ਫੁੱਲਾਂ ਨਾਲ ਸਜਿਆ ਹੋਇਆ ਬਾਬਾ ਜੀ ਦਾ ਦਰਬਾਰ। ਕਿਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ। ਸਿਟੀ ਵਾਲਮੀਕੀ ਸਭਾ ਦੇ ਰਾਜਕੁਮਾਰ ਰਾਜੂ ਚੇਅਰਮੈਨ ਸਾਡੇ ਨਾਲ ਆ, ਆਪਾਂ ਗੱਲਬਾਤ ਕਰਦੇ ਹਾਂ। ਰਾਜੂ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ।
ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ। ਔਰ ਅੱਜ ਅਸੀਂ ਸਾਡਾ ਤਾਂ ਪਹਿਲਾਂ ਸਾਰਿਆਂ ਨੂੰ, ਦੇਸ਼ ਵਾਸੀਆਂ ਨੂੰ ਵਾਲਮੀਕੀ ਜੀ ਦੇ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ, ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਲੱਖ ਲੱਖ ਵਧਾਈ ਦਿੰਦਾ ਜੀ। ਔਰ ਸਾਡੇ ਅੱਜ ਜਿਹੜੀਆਂ ਅ, ਕੇਕ ਰਸਮ ਅਵਿਨਾਸ਼ ਚੋਪੜਾ ਜੀ ਦੇ ਬੇਟੇ ਜੀ ਉਹਨਾਂ ਨੇ ਕੱਟਣੀ ਹੈ ਔਰ ਕੇਕ ਕੱਟ ਕੇ ਉਦਘਾਟਨ ਕਰਨਾ। ਨਾਲ ਅਸੀਂ ਟਿੱਕੀ, ਚਾਟ, ਨੂਡਲ, ਡੋਸੇ ਸਾਰਾ ਕੁਝ ਲਾਇਆ, ਮੱਕੀ ਦੀ ਰੋਟੀ, ਸਾਗ। ਔਰ ਮੇਰੇ ਨਾਲ ਬੋਬੀ ਜੋਸ਼ੀ ਜੀ, ਟੱਕਰ ਸਾਹਿਬ, ਬਾਬਾ ਜੀ, ਭਿੰਦਾ ਪਹਿਲਵਾਨ, ਨਾਗੀ ਸਾਹਿਬ, ਜੱਸੀ ਜੀ, ਇਹਨਾਂ ਵੱਲੋਂ ਮੈਂ ਆਪਣੇ ਭਰਾਵਾਂ ਵੱਲੋਂ, ਆਪਣੇ ਜਿਨ੍ਹਾਂ ਦਾ ਆਸ਼ੀਰਵਾਦ ਆ, ਸਾਰਿਆਂ ਨੂੰ ਮੈਂ ਇਹ ਅਪੀਲ ਕਰਦਾ, ਵਾਲਮੀਕੀ ਲੇਵਾ ਸੰਤਾਂ ਸੰਗਤਾਂ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਤੁਹਾਡੇ ਵੱਲੋਂ ਇੱਕ ਦਿਨ ਪਹਿਲੇ ਸਿਟੀ ਵਾਲਮੀਕੀ ਸਭਾ ਵੱਲੋਂ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ ਤੇ ਪ੍ਰਕਾਸ਼ ਦਿਹਾੜਾ ਕਿਹੜਾ ਮਨਾਇਆ ਜਾਂਦਾ, ਪੂਰੇ ਦੇਸ਼ ਦੇ ਵਿੱਚ ਮਨਾਇਆ ਜਾਂਦਾ।
ਅੱਜ ਸਾਰੇ ਦੇਸ਼ ਦੇ ਵਿੱਚ ਅੱਜ ਦਿਹਾੜਾ ਮਨਾਇਆ ਜਾਂਦਾ। ਸ਼ਹਿਰ ਵਾਸੀਆਂ 'ਚ ਸਾਰੇ ਵਾਲਮੀਕੀ ਜੀ ਦੇ ਜੈਕਾਰੇ ਲੱਗਦੇ ਆ। ਔਰ ਜਿੰਨਾ ਵੀ ਸ਼ਹਿਰ ਸੱਜਿਆ ਤੁਸੀਂ ਦੇਖ ਲਿਆ ਹੋਣਾ, ਜਿੰਨੇ ਦਾ ਸਾਰੇ ਵਾਲਮੀਕੀ ਮੰਦਰ। ਪਹਿਲਾਂ ਸਵੇਰੇ ਅਸੀਂ ਹਵਨ ਕੀਤਾ, ਫਿਰ ਝੰਡਾ ਚੜ੍ਹਾਇਆ, ਫਿਰ ਇਹ ਕੇਕ, ਫਰੂਟ ਫਰੂਟ ਦਾ ਲੰਗਰ ਲਾਇਆ, ਪੂੜੀਆਂ ਛੋਲਿਆਂ ਦਾ ਲੰਗਰ ਲਾਇਆ, ਕੜਾਹ ਪ੍ਰਸ਼ਾਦ, ਸਾਰਿਆਂ ਦਾ ਇਹ ਕੰਮ ਹੈ। ਮੇਰੇ ਨਾਲ ਜੀ ਪੰਕਜ ਸਹੋਤਾ ਜੀ ਸਾਡੇ ਮੁਹੱਲੇ ਦੇ ਵੀ ਪ੍ਰਧਾਨ ਆ, ਸਾਡੇ ਸੁਸਾਇਟੀ ਦੇ ਵੀ ਪ੍ਰਧਾਨ ਆ।
ਨਾ ਬੋਵੀ ਜੀ ਹੈ। ਬੋਵੀ ਜੀ, ਹਰ ਸਾਲ ਅਰਜੁਨ ਨਗਰ ਦੇ ਵਿੱਚ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ, ਉੱਥੇ ਤੁਸੀਂ ਵੀ ਕਿਹੜੇ ਪਹੁੰਚਦੇ ਹੋ?
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ। ਇਹ ਜਿਹੜਾ ਸ਼ੁਭ ਦਿਹਾੜਾ ਵਾ, ਸਾਡਾ ਵੀਰ ਰਾਜੂ ਚਾਲੀ ਕੁਆਟਰਾਂ ਵਾਲਾ ਜਿਹੜਾ ਚੇਅਰਮੈਨ ਆ, ਉਹਦੀ ਅਧਿਅਕਸ਼ਤਾ ਦੇ ਵਿੱਚ ਔਰ ਇਹਨਾਂ ਦੇ ਸਾਰੇ ਮਹੱਲਿਆਂ ਦੀ, ਮਹੱਲੇ ਦੇ ਜਿੰਨੇ ਵੀ ਵਾਸੀ, ਉਹਨਾਂ ਦਾ ਸਾਰਿਆਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਵਾ। ਮੈਨੂੰ ਇੱਥੇ ਆਉਂਦੇ ਨੂੰ ਦੋ ਸਾਲ ਹੋ ਗਏ ਆ। ਜਦੋਂ ਹੁਣ ਇਸ ਵਾਰ ਆਏ ਆ ਤੇ ਬਹੁਤ ਜ਼ਿਆਦਾ ਮੰਦਿਰ ਦਾ ਜਿਹੜਾ ਕਿ ਬਹੁਤ ਵਿਸ਼ਾਲ, ਇਹਨਾਂ ਨੇ ਹੋਰ ਵੀ ਮੰਦਿਰ ਵੱਡਾ ਕਰ ਦਿੱਤਾ ਵਾ। ਬੜੀ ਖੁਸ਼ੀ ਹੋਈ ਦੇਖ ਕੇ ਔਰ ਮੰਦਿਰ ਨੂੰ ਬਹੁਤ ਸੋਹਣਾ ਸਜਾਇਆ ਹੋਇਆ ਇਹਨਾਂ ਨੇ।
ਤੇ ਇਸ ਕਰਕੇ ਮੈਂ ਜਿੰਨੇ ਵੀ ਆਪਣੇ ਜਲੰਧਰ ਦੇ ਸ਼ਹਿਰ ਵਾਸੀ, ਐਨ ਆਰ ਆਈ ਭਰਾ ਜਿੰਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੇ ਸਾਡੇ ਰਾਜੂ ਭਾਜੀ ਦਾ, ਇਹਨਾਂ ਦੇ ਮਹੱਲੇ ਦਾ ਪੂਰਾ ਸਾਥ ਦਿੰਦੇ ਆ। ਇਸ ਕਰਕੇ ਤੁਸੀਂ ਵੀ ਸਾਰੇ ਜ਼ਰੂਰ ਇੱਥੇ ਆਓ, ਆਪਣੀ ਹਾਜ਼ਰੀ ਲਵਾਓ, ਮੱਥਾ ਟੇਕੋ, ਆਸ਼ੀਰਵਾਦ ਲਓ। ਭਗਵਾਨ ਵਾਲਮੀਕੀ ਜੀ ਉਹ ਰੱਬ ਆ ਜਿਨ੍ਹਾਂ ਨੇ ਸ੍ਰਿਸ਼ਟੀ ਰਚਾਈ ਆ। ਇਸ ਕਰਕੇ ਇਹਨਾਂ ਦਾ ਸਾਰਿਆਂ ਨੂੰ ਆਸ਼ੀਰਵਾਦ ਲੈਣਾ ਚਾਹੀਦਾ ਵਾ। ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ।
ਤੁਸੀਂ ਦੇਖਿਆ ਸੀ ਗੱਲਬਾਤ ਕੀਤੀ ਗਈ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ, ਜਿਸ ਪੰਜਾਬ ਕੀ ਪੂਰੇ ਹਿੰਦੁਸਤਾਨ ਦੇ ਦੇਸ਼ ਵਿਦੇਸ਼ ਦੇ ਵਿੱਚ ਵੀ ਇੱਕ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।